ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀਆਂ ਵੀਡੀਓ ਦੇਖਿਆ ਕਰੋ। ਅਸੀਂ ਆਪਣੇ ਐਕਸਪੀਰੀਅੰਸ ਤੇ ਵੀਡੀਓ ਬਣਾਇਆ ਕਰਾਂਗੇ ਕਿ ਅਸੀਂ ਕਿੱਦਾਂ ਕਾਮਯਾਬ ਹੋਏ, ਹੈ ਨਾ। ਤੋ ਸਾਨੂੰ ਮੋਹਾਲੀ ਆਇਆਂ ਨੂੰ 26 ਸਾਲ ਹੋ ਗਏ। ਜਿਹੜੇ ਬੱਚੇ ਸਭ ਹਰ ਕੋਈ ਕਹਿ ਦਿੰਦਾ ਵੀ ਸਰਕਾਰਾਂ ਨੌਕਰੀਆਂ ਨਹੀਂ ਦਿੰਦੀਆਂ, ਹੈ ਨਾ, ਬੇਰੁਜ਼ਗਾਰੀ ਵੱਧ ਰਹੀ ਹੈਗੀ। ਕਿਉਂ ਅਸੀਂ ਸਰਕਾਰਾਂ ਤੋਂ ਨੌਕਰੀਆਂ ਲੈਣੀਆਂ ਨਹੀਂ? ਤੁਸੀਂ ਇੱਕ ਕੋਈ ਬਿਜ਼ਨਸ ਕਰੋ, ਕਿਤੇ ਬਾਬਾ ਜੀ ਦੀ ਐਡੀ ਕਿਰਪਾ ਹੋਊਗੀ ਕਿ 10 ਜਣੇ ਤੁਹਾਡੇ ਥੱਲੇ ਕੰਮ ਕਰਨਗੇ, ਹੈ ਨਾ। ਤੋ ਮੈਨੂੰ ਤਾਂ ਇਹ ਲੱਗਦਾ ਗਾ, ਬਾਕੀ ਬਈ ਸਾਰਿਆਂ ਦਾ ਆਪਣਾ ਆਪਣਾ ਹੁੰਦਾ ਗਾ। ਮੈਂ ਤਾਂ ਨਾ ਤਾਂ ਅਸੀਂ ਸਰਕਾਰੀ ਨੌਕਰੀ ਕਰੀ ਆ, ਨਾ ਸਾਡੇ ਬੱਚਿਆਂ ਨੂੰ ਕਰਨ ਦਈਏ ਅਸੀਂ, ਹੈ ਨਾ। ਉਹਨਾਂ ਨੂੰ ਵੀ ਬਿਜ਼ਨਸ 'ਚ ਹੀ ਪਾਉਣਾ ਗਾ। ਮੈਂ ਕਹਿੰਦੀ ਹਾਂ ਬਹੁਤ ਵਧੀਆ ਹੁੰਦਾ ਗਾ ਬਿਜ਼ਨਸ, ਤੁਸੀਂ ਕਿੱਦਾਂ ਦਾ ਵੀ ਕਰ ਲਓ, ਹੈ ਨਾ। ਇੱਕ ਰੇਹੜੀ ਤੋਂ ਸ਼ੁਰੂ ਹੋ ਕੇ ਬਿਜ਼ਨਸ ਪਤਾ ਨਹੀਂ ਕਿੱਥੋਂ ਤੱਕ ਵਗ ਜਾਂਦਾ ਗਾ, ਹੈ ਨਾ। ਤੋ ਇਸ ਕਰਕੇ ਮੈਂ ਬੋਲਣਾ ਚਾਹੁੰਦੀ ਆਂਗੀ ਵੀ ਸਾਰੇ ਬੱਚਿਆਂ ਨੂੰ, ਆ ਜਿਹੜੇ ਨਵੇਂ ਬੱਚੇ ਨੇਗੇ, ਐਵੇਂ ਨਾ ਕੈਨੇਡਾ ਅਮਰੀਕਾ ਭੱਜੇ ਤੁਰੇ ਮਾਂ ਪਿਓ ਛੱਡ ਕੇ, ਹੈ ਨਾ। ਅਤੇ ਜੇ ਤੁਹਾਡੇ ਕੋਲ 5-4 ਕਿੱਲੇ ਵੀ ਜ਼ਮੀਨ ਦੇ ਨੇ, ਤੁਸੀਂ ਬਹੁਤ ਅਮੀਰ ਹੋਗੇ, ਹੈ ਨਾ। ਉਹਦੇ 'ਚ ਵੀ ਸਭ ਕੁਛ ਹੋ ਜਾਂਦਾ ਵਾ। ਸਾਡੇ ਕੋਲ ਤਾਂ ਕੋਈ ਜ਼ਮੀਨ ਨਹੀਂ ਤੀ ਬਈ, ਐਵੇਂ ਵਡਿਆਈਆਂ ਕਰੀਏ, ਅਸੀਂ ਤਾਂ ਖਾਨਦਾਨੀ ਗਰੀਬ ਸੀਗੇ, ਹੈ ਨਾ। ਫੇਰ ਵੀ ਅਸੀਂ ਜ਼ਿੰਦਗੀ ਨੂੰ ਆਪਣੀ ਨੂੰ ਬਹੁਤ ਅੱਛੀ ਤਰ੍ਹਾਂ ਨਿਭਾ ਕਰਿਆ ਗਾ, ਕੰਮ ਕਰ ਕਰਕੇ ਕੋਈ ਸ਼ਰਮ ਨਹੀਂ ਕਰੀ ਹੈਗੀ। ਪਿੰਡ ਵੀ ਅਸੀਂ ਇੰਨਾ ਕੰਮ ਕਰਦੇ, ਕਣਕਾਂ ਵੱਢਦੇ, ਜੀਰੀਆਂ ਲਾਉਂਦੇ, ਨਰਮਾ ਚੁਗਦੇ, ਜੀਰੀ ਚੋਂ ਕੱਖ ਕੱਢਣ ਜਾਣਾ, ਕਿਤੇ ਭਰੇ ਢੋਣ ਜਾਣਾ, ਹੈਂ, ਅਤੇ ਮਿਲਦੇ 50 ਰੁਪਈਏ। ਜਦ ਫਿਰ ਵਿਆਹ ਹੋ ਗਿਆ, ਫਿਰ ਅਸੀਂ ਮੋਹਾਲੀ ਆ ਗਏ। ਇੱਥੇ ਆ ਕੇ ਵੀ ਉਹੀ ਕੰਮ ਕਰਿਆ। ਚੱਲ ਕਣਕਾਂ ਨੂੰ ਤਾਂ ਕੀ ਵੱਢਣੀਆਂ ਤੀ ਇੱਥੇ ਆ ਕੇ, ਅਤੇ ਪਰ ਕਿਸੇ ਦੇ ਬੱਚੇ ਸੰਭਾਲੇ, ਕਿਤੇ ਬੁਟੀਕ ਦਾ ਕੰਮ ਕਰਿਆ, ਹੈ ਨਾ। ਅਤੇ ਇੱਦਾਂ ਇੱਦਾਂ ਕਰਕੇ ਅਸੀਂ ਕਾਮਯਾਬ ਹੋ ਗਏ। ਪਰ ਉਹ ਨਹੀਂ ਕਰਨਾ ਚਾਹੀਦਾ ਹੈਗਾ ਜ਼ਿਆਦੇ, ਹੈ ਨਾ। ਅਤੇ ਖਾਣ ਪਹਿਨਣ ਦਾ ਤੁਸੀਂ ਜਦੋਂ ਕਾਮਯਾਬ ਹੋ ਗਏ ਨਾ, ਉਦੋਂ ਜੋ ਮਰਜ਼ੀ ਕਰੋ, ਪਰ ਓਨਾ ਚਿਰ ਕੁਛ ਨਹੀਂ ਸੋਚਣਾ, ਬਸ ਕਾਮਯਾਬ ਕਿੱਦਾਂ ਹੋਣਾ, ਬਸ ਉਹੀ ਸੋਚੋ ਤੁਸੀਂ। ਹੋ।